ਸ਼ਮਸ਼ਾਨ ਘਾਟ ਨਸ਼ਵਾ ਕਰਦੇ ਨਾਲ ਦੀ ਵੀਡੀਓ ਹੋਈ ਵਾਇਰਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਵਸਨੇ ਕੀਤੀ ਛਾਪੇ ਮਾਰੀ ਨਸ਼ੇ ਦੇ ਘਰਵਾਰ ਨਾਲ ਜੁੜੇ ਲੋਕ ਭੱਜੇ ਘਰੋਂ ਅੱਜ ਹੀ ਮੇਰੇ ਧਿਆਨ ਚ ਆਇਆ ਸੀ ਜਿਹੜਾ ਬੀੜ ਬਸਤੀ ਆ 2 ਨੰਬਰ ਇੱਥੇ ਇੱਕ ਰਾਮ ਬਾਗ ਉਹਦੇ ਵਿੱਚ ਕੁਝ ਕੁ ਮੁੰਡੇ ਆ ਜਿਹੜੇ ਉਹ ਬੈਠ ਕੇ ਨਸ਼ਾ ਕਰ ਰਹੇ ਆ ਤੇ ਕੁਝ ਕੁ ਹੋਰ ਦੋ ਤਿੰਨ ਆਦਮੀਆਂ ਦੇ ਵੀ ਨਾ ਸਾਹਮਣੇ ਆਏ ਸੀ ਜਿਹੜਾ ਇਹ ਤਾਂ ਉਹ ਇਹਨਾਂ ਦੇ ਇੱਕਦਮ ਕੰਮ ਕਰ ਗਏ ਜਿਸ ਹੁੰਦੀ ਮੇਰੇ ਵੱਲੋਂ ਨਾਲ CA2 ਦੇ ਇੰਚਾਰਜ ਕਰਦੀ ਤੁਨ ਨਾਲ ਕੇ ਰੇਡ ਕੀਤਾ ਗਿਆ ਉੱਥੇ ਪਰ ਉੱਥੇ ਅਜੇ ਤੱਕ ਅੱਜ ਕੁਝ ਨਹੀਂ ਮਿਲਿਆ ਤੇ ਜਿਹੜੇ ਦੋ ਤਿੰਨ ਹੋਰ ਨਾਂ ਸਾਹਮਣੇ ਆਏ ਸੀ ਉਹਨਾਂ ਦੇ ਵੀ ਕਰਾਂ ਦੇ ਰੇਡ ਵੀ ਕੀਤਾ ਤੇ ਤਲਾਸ਼ ਵੀ ਲਈ ਹੈਗੀ ਪਰ ਅਜੇ ਤੱਕ ਉਹ ਸਾਨੂੰ ਸਾਬਤ ਨਹੀਂ ਮਿਲੀ ਆ ਪਰ ਸੋਰਸ ਲਾਤੇ ਆ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਕਾਬੂ ਕਰਕੇ ਜੋ ਵੀ ਕੋਈ ਮਤਲਬ ਹੋਗਾ ਉਹਦੇ ਨਾਲ ਤੋਂ ਬੰਦ ਕਰ ਰਿਹਾ ਹੈ। ਪ੍ਰੈਸਟ੍ਰੀ ਨੇ ਇੱਕ ਵੀਡੀਓ ਵੀ ਤਾਂ ਲੋਸੀ ਹੈ। ਪਰ ਬਦਨਾਮ ਵੀ ਏਰੀਆ ਬਹੁਤ ਜ਼ਿਆਦਾ ਹੈ ਰਿਪੋਰਟ। ਬਿਲਕੁਲ ਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ। ਬਦਨਾਮ ਏਰੀਆ ਇਹ ਪਰ ਹੁਣ ਸਾਡੇ ਪੁਲਿਸ ਵੱਲੋਂ ਇਹ ਤਾਂ ਬਿਲਕੁਲ ਮੇਨ ਫੋਕਸ ਆ ਸਾਡਾ ਇਸ ਤੇ ਇਸ ਜਗ੍ਹਾ ਤੇ ਤੇ ਬਹੁਤ ਪਹਿਲਾਂ ਨਾਲ ਬਹੁਤ ਜ਼ਿਆਦਾ ਫਰਕ ਆ ਹੁਣ। ਸਾਰੇ ਜਿੰਨੇ ਵੀ ਕੋਈ ਵੇਚਣ ਵਾਲੇ ਸੀਗੇ ਉਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਕੀਤੇ ਗਏ ਆ ਬਰਾਮਦਗੀ ਕਰਕੇ। ਕੋਈ ਸ਼ਿਕਾਇਤਾਂ ਚ ਭੱਜੇ ਹੋਏ ਆ ਤੇ ਜੋ ਵੀ ਇੱਥੇ ਸਾਡੇ ਕੋਈ ਜਦੋਂ ਧਿਆਨ ਚੋਂਦਾ ਉਸੇ ਟਾਈਮ ਹੀ ਰੇਡ ਕਰਕੇ ਵੱਧ ਤੋਂ ਵੱਧ ਜਿਹੜਾ ਕੋਈ ਬਰਾਮਦਗੀ ਕਰਕੇ ਇਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਆ ਤੇ ਅੱਗੇ ਤੋਂ ਵੀ ਸਾਡੀ ਜਿਹੜੀ ਇਹ ਕਾਰਵਾਈ ਚੱਲੀ ਰਹੂ ਜਿਹੜੇ ਨੌਜਵਾਨ ਆਗੇ ਇਸ ਹਰਕਤ ਦੇ ਵਿੱਚ ਫਸ ਗਏਗੇ ਉਹਨਾਂ ਨੂੰ ਕੀ ਅਪੀਲ ਕਰਨੀ ਅਸੀਂ ਤਾਂ ਸਾਰੇ ਨੌਜਵਾਨਾਂ ਨੂੰ ਵੀ ਉਹਨਾਂ ਦੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਦੇ ਆ ਵੀ ਇਹਦੇ ਵਿੱਚ ਅਖੀਰ ਮੌਤਾ ਇਹਨਾਂ ਤੋਂ ਬਚੋ ਜੋ ਵੀ ਕਿਸੇ ਨੂੰ ਇਸ ਸੰਬੰਧੀ ਇਨਫਰਮੇਸ਼ਨ ਮਿਲਦੀ ਹੈ ਸਾਨੂੰ 24 ਘੰਟੇ ਜਦੋਂ ਵੀ ਫੋਨ ਤੇ ਆ ਕੇ ਸਾਨੂੰ ਦੱਸਣ ਉਹਨਾਂ ਦਾ ਨਾਮ ਵੀ ਗੋਪਤ ਰੱਖਿਆ ਜਾਊਗਾ ਤੇ ਬਕਾਇਦਾ ਬੰਦੀ ਕਾਰਵਾਈ ਕੀਤੀ ਜਾਊ। ਕਿ ਜਿਹੜੇ ਵੀਡੀਓ ਵਾਇਰਲ ਹੋਈ ਹੈ ਉਹਨਾਂ ਦੀ ਪਛਾਣ ਹੋ ਗਈ ਵੀ ਕੌਣ ਨੂੰ ਪਛਾਣ ਜਿਹੜੇ ਤਾਂ ਉੱਥੇ ਨਸ਼ਾ ਕਰ ਰਹੇ ਆ ਉਹਨਾਂ ਦਾ ਨਹੀਂ ਉਹ ਨਹੀਂ ਪਤਾ ਲੱਗਿਆ ਜਿਹੜੇ ਬਾਕੀ ਕੁਝ ਕੁ ਮੁੰਡਿਆਂ ਦਾ ਪਤਾ ਲੱਗਿਆ ਵੀ ਇਹ ਵੇਚਦੇ ਆ ਉਹਨਾਂ ਤੇ ਅਸੀਂ ਰੇਡ ਕਰ ਰਹੇ ਆ। ਇਹ ਸੋਰਸ ਵੀ ਦੱਤੇ ਆ ਜਲਦ ਤੋਂ ਜਲਦੀ ਅਸੀਂ ਬਗਾਨ ਦੇ ਕੇ ਨਿਕਲਾ ਕਰ ਦਾਂਗੇ ਕੁਝ ਲੋਕ ਡਰਦੇ ਹੁੰਦੇ ਹੁਣੇ ਜੀ ਇਨਫੋਰਮੇਸ਼ਨ ਦੇ ਐਂਡ ਕੋਈ ਵਾਰੀ ਕਹਿੰਦੇ ਵੀ ਨਾਮ ਓਪਨ ਹੋ ਜਾਂਦਾ ਤਾਂ ਲੋਕਾਂ ਥੋੜੀ ਜਿਹੀ ਬੇਵਿਸ਼ਵਾਸਸ਼ੀ ਲੱਗੀ ਕਹਿਣਾ ਨਹੀਂ ਜੀ ਹੋ ਸਕਦਾ ਪਹਿਲਾਂ ਹੋਵੇ ਪਰ ਹੁਣ ਤਾਂ ਪੁਲਿਸ ਸਾਡਾ ਨਹਿਕਮਾ ਬਿਲਕੁਲ ਤਿਆਰਬਾ ਤਿਆਰ ਆ ਕਿਸੇ ਦਾ ਵੀ ਸਾਡੇ ਸੀਨੀਅਰ ਅਸਰਾਂ ਦੇ ਵੀ ਹੁਕਮਾ ਕਿਸੇ ਦਾ ਵੀ ਨਾਮ ਓਪਨ ਨਹੀਂ ਹੋਊਗਾ ਤੇ ਜਦੋਂ ਮਰਜੀ ਮੈਨੂੰ ਆ ਕੇ ਇਨਫੋਰਮੇਸ਼ਨ ਦੇਣ ਤੇਰੇ ਸੀਨੀਅਰ ਅਫਸਰ ਉਹਨਾਂ ਨੇ ਇਨਫੋਰਮੇਸ਼ਨ ਦੇਣ ਉਹਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ ਇਹ ਉਹਦੇ ਅਨੁਸਾਰਕ ਜੋ ਵੀ ਸਾਨੂੰ ਇਨਫੋਰਮੇਸ਼ਨ ਮਿਲੂ ਉਹ ਤੇ ਕਾਰ ਵੀ ਬਕਾਇਦਾ ਹੋਊਗੀ ਹਰ ਹਾਲਤ ਵਿੱਚ